ਜਵਾਨੋ, ਆਪਾਂ ਇਸ ਸੰਕਟ ਦਾ ਹੱਲ ਲੱਭਣਾ ਤੇ ਪਰਾਲੀ ਦਾ ਪ੍ਰਬੰਧ ਕਰਨਾ। ਅਸੀਂ ਨਾ ਪਰਾਲੀ ਨੂੰ ਅੱਗ ਲਾਉਣੀ ਆ ਤੇ ਨਾ ਲਾਉਣ ਦੇਣੀ ਆ।
ਜੇ ਅੱਗ ਨਹੀਂ ਲਾਉਣੀ ਤਾਂ ਇਸ ਪਰਾਲ ਨੂੰ ਪਹਾੜ ਬਣਾਉਣਾ ਹੈ?
ਹਾਂ, ਮੱਥਾ ਲਾਉਣਾ ਇਸ ਪਹਾੜ ਨਾਲ ਤੇ ਇਸ ਪਿੰਡ ਦੀਆਂ ਸਮੱਸਿਆਵਾਂ ਨਾਲ।
ਕਰਨਾ ਕੀ ਹੈ ਫਿਰ ਇਹਦਾ?
ਕਰਨਾ, ਪਰਾਲੀ ਨੂੰ ਜ਼ਮੀਨ 'ਚ ਹੀ ਦੱਬਾਂਗੇ ਮਸ਼ੀਨਾਂ ਨਾਲ ਤੇ ਬਿਜਾਈ ਕਰਾਂਗੇ ਹੈਪੀ ਸੀਡਰ ਨਾਲ।
ਅਸੀਂ ਵੀ ਤੇਰੇ ਨਾਲ ਆ।
ਝੋਨੇ ਦੇ ਵੱਢ ਕਣਕ ਬੀਜਦਾ ਹੈਪੀ ਸੀਡਰ ਸੋਹਣੀ। ਝੋਨੇ ਦੇ ਵੱਢ ਕਣਕ ਬੀਜਦਾ ਹੈਪੀ ਸੀਡਰ ਸੋਹਣੀ। ਅੱਗ ਲਾਉਣੋਂ ਤੂੰ ਹਟ ਜਾ ਸੋਹਣਿਆ, ਕਿਉਂ ਕਰਦਾ ਅਣਹੋਣੀ ਤੂੰ, ਕਿਉਂ ਕਰਦਾ ਅਣਹੋਣੀ। ਜੋ ਦੱਸਣ ਵਿਗਿਆਨੀ, ਜੋ ਦੱਸਣ ਵਿਗਿਆਨੀ, ਵੰਡ ਦੇ ਗਿਆਨ ਤੂੰ ਹਾਲੀ ਪਾਲੀ ਨੂੰ। ਧਰਤੀ ਦੀ ਕੁੱਖ ਨੂੰ ਬਾਂਝ ਕਰੇਗਾ, ਰੋਕ ਲੈ ਤੀਲੀ ਬਾਲੀ ਨੂੰ, ਰੋਕ ਲੈ ਤੀਲੀ ਬਾਲੀ ਨੂੰ। ਪੌਣਾਂ ਦੇ ਵਿੱਚ ਜ਼ਹਿਰ ਘੋਲਣਾ।
ਆਓ ਅੱਜ ਅਸੀਂ ਇਹ ਅਹਿਦ ਕਰੀਏ ਕਿ ਝੋਨੇ ਦੀ ਪਰਾਲੀ ਅਸੀਂ ਨਹੀਂ ਸਾੜਾਂਗੇ ਅਤੇ ਸਾਹ ਸੰਬੰਧੀ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਂਗੇ।